ਜਿਹੜਾ ਡਿਜ਼ਾਈਨ ਲੈ ਕੇ ਆਏ ਨਾ, ਡਿਜ਼ਾਈਨ ਚੈੱਕ ਕਰੋ, ਇਸ ਤਰ੍ਹਾਂ ਡਿਜ਼ਾਈਨ ਲੈ ਕੇ ਆਏ ਹੋਏ ਆ ਬਹੁਤ। ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਡਿਜ਼ਾਈਨ ਹੈ। ਨੈਕਸਟ ਕਲਰ ਆਊਗਾ ਇਹ ਵਾਲਾ, ਬਲੂ ਆਊਗੀ, ਨੇਵੀ ਬਲੂ ਇਹਦੀ ਬਾਟਮ ਫੈਬਰਿਕ ਹੈ। ਪ੍ਰਾਈਸ ਸਿਰਫ 2000 ਇਹਦਾ। ਤੇ ਗੱਲ ਕਰੀਏ ਬਾਟਮ ਦੀ, ਇਹਦੀ ਬਾਟਮ ਆਪਾਂ ਨੇ ਕਰੀ ਆ ਖੀਨ ਖਾਦ ਦੀ।
ਤੀਸਰਾ ਕਲਰ ਜਿਹੜਾ ਹੈਗਾ ਇਹ ਵਾਲਾ ਆ, ਕਰੀਮ ਨਾਲ ਗਾਜਰੀ ਡਾਰਕ ਕਲਰ, ਬਾਟਮ ਬਾਜ਼ੂ ਸਾਰਾ।
ਸੋ ਹਾਂਜੀ YouTube family, ਕਿਵੇਂ ਹੋ ਤੁਸੀਂ ਸਾਰੇ? I hope ਸਾਰਿਆਂ ਦਾ ਹਾਲ ਚਾਲ ਵਧੀਆ ਹੋਊਗਾ। ਜੋ ਇਸ ਵਾਰ ਵੀਡੀਓ ਲੈ ਕੇ ਆਇਆ ਚ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਇਆ, ਲਾਸਟ ਤੱਕ ਵਾਚ ਕਰਿਓ। ਔਰ ਮੈਂ ਇੱਕ ਦੋ ਇਹਦੇ ਵਿੱਚ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਉਣੀਆਂ ਨੇ, ਬਿਲਕੁਲ ਵੀ ਸਕਿਪ ਨਹੀਂ ਕਰਨਾ, ਜੋ ਤੁਹਾਡੇ ਫਾਇਦੇ ਦੀ ਚੀਜ਼ਾਂ ਹੋਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਪਿਆਰੇ ਸੂਟ ਲੈ ਕੇ ਆਇਆ। ਜੋ ਕਿਸੇ ਕਸਟਮਰ ਨੇ ਸੂਟ ਆਰਡਰ ਕਰਨਾ ਹੈ, ਸਕਰੀਨਸ਼ਾਟ ਲੈ ਕੇ ਉੱਪਰ ਨੰਬਰ ਚੱਲ ਰਿਹਾ ਹੈ, ਆਰਡਰ ਕਰ ਸਕਦੇ ਹੋ। Thank you so much. ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਕੈਮਰਿਕ ਪ੍ਰਿੰਟ ਲੈ ਕੇ ਆਇਆ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਜੀ, ਪਿਓਰ ਕਾਟਨ ਦੇ ਪ੍ਰਿੰਟ ਨੇ, 100% ਕਾਟਨ ਰਹੂਗੀ। ਤੇ ਜਿੰਨੇ 'ਚ ਪ੍ਰਿੰਟ ਨੇ ਮੈਂ ਸਾਰੇ ਇਸ ਵੀਡੀਓ 'ਚ ਇਦਾਂ ਹੀ ਦਿਖਾ ਦੇਣਾ ਤੁਹਾਨੂੰ। ਜਿਹੜਾ ਜਿਹੜਾ ਪ੍ਰਿੰਟ ਤੁਹਾਨੂੰ ਵੀਡੀਓ 'ਚ ਜਚੂਗਾ, ਮੈਂ ਉਹ ਤੁਹਾਨੂੰ WhatsApp ਦੇ ਉੱਪਰ ਫੋਟੋ ਭੇਜ ਦੂੰਗਾ। ਤੇ ਪ੍ਰਿੰਟ ਇਦਾਂ ਇੱਕ ਵਾਰ ਚੈੱਕ ਕਰ ਲਓ। ਤੇ ਜਿੱਦਾਂ ਸਿੰਗਲ ਸਿੰਗਲ ਰੱਖੇ ਤਾਂ ਬਹੁਤ ਟਾਈਮ ਲੱਗ ਜਾਂਦਾ, ਤੇ ਮੈਂ ਤੁਹਾਨੂੰ ਕਲੋਜ਼ ਕਰਕੇ ਇੱਕ ਵਾਰ ਚੈੱਕ ਕਰਵਾ ਦਿੰਦਾ। ਡਿਜ਼ਾਈਨ ਅੱਜ ਲੈ ਕੇ ਆਏ, ਪਿਓਰ ਚਿਕਨ ਦੇ ਵਿੱਚ ਆਊਗਾ ਜੀ, ਪੂਰੀ ਸੌਫਟ ਰਹੂਗੀ ਕਾਟਨ, ਚਿਕਨ ਦਾ ਬਾਰਡਰ ਹੈ, ਉੱਪਰ ਤੱਕ ਬੁੱਟੀਆਂ ਨੇ, ਪਿਓਰ ਕੈਮਰਿਕ ਕਾਟਨ ਆ, ਨਾਲ ਇਹਦੇ ਪ੍ਰਿੰਟ ਸ਼ਰਟ ਹੋਣਗੇ। ਜਿਹੜੇ ਡਿਜ਼ਾਈਨ ਹੈ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਪ੍ਰਾਈਸ ਰਹੂਗਾ ਸਿਰਫ 550 ਰੁਪਏ। ਮੈਂ ਡਿਜ਼ਾਈਨ ਚੈੱਕ ਕਰਾਉਣ ਲੱਗਿਆ, ਚੈੱਕ ਕਰੋ।
ਲੋ ਜੀ, ਡਿਜ਼ਾਈਨ ਤਾਂ ਤੁਸੀਂ ਦੇਖ ਹੀ ਰਹੇ ਹੋ, ਕਿੰਨੇ ਪਿਆਰੇ ਡਿਜ਼ਾਈਨ ਨੇ ਵਾਲੇ। ਬਾਕੀ ਮੈਂ ਤੁਹਾਨੂੰ ਜਦ ਤੱਕ ਤੁਸੀਂ ਡਿਜ਼ਾਈਨ ਦੇਖੋ, ਤੁਹਾਨੂੰ ਮੈਂ ਇੱਕ ਬੈਸਟ ਚੈਨਲ ਬਾਰੇ ਦੱਸਣਾ ਆ। ਤੁਸੀਂ ਫ੍ਰੀ ਦੇ ਵਿੱਚ ਕੋਈ ਵੀ ਤਰ੍ਹਾਂ ਦੀ ਸਟਿਚਿੰਗ ਸਿੱਖ ਸਕਦੇ ਹੋ। ਮੈਂ ਉਹਨਾਂ ਦਾ ਚੈਨਲ ਦੀ link ਡਿਸਕ੍ਰਿਪਸ਼ਨ 'ਚ ਵੀ ਪਾ ਦਿੰਦਾ, ਮੈਂ ਉੱਪਰ ਸਕਰੀਨ 'ਤੇ ਮੈਂਸ਼ਨ ਵੀ ਕਰ ਦਿੰਦਾ। ਤੇ ਕਿੱਦਾਂ ਦੀ ਮਰਜ਼ੀ ਸਟਿਚਿੰਗ ਤੁਸੀਂ ਉਹਨਾਂ ਤੋਂ ਗਾਈਡੈਂਸ ਲੈ ਸਕਦੇ ਹੋ, ਕਿੱਦਾਂ ਦੀ ਮਰਜ਼ੀ ਤੁਸੀਂ ਉਹਨਾਂ ਨੂੰ ਕਾਲ ਜਾਂ ਮੈਸੇਜ ਕਰਕੇ ਪੁੱਛ ਸਕਦੇ ਹੋ। ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਂ ਨਾਮ ਵੀ ਉੱਪਰ ਮੈਂਸ਼ਨ ਕਰ ਦਿੰਦਾ ਆ ਤੇ ਉਹਨਾਂ ਦੇ ਜਿਹੜਾ ਚੈਨਲ ਦੀ link ਆ, ਉਹ ਵੀ ਡਿਸਕ੍ਰਿਪਸ਼ਨ 'ਚ ਲਿਖ ਦਿੰਦਾ ਜੀ।
ਲਓ ਜੀ, ਡਿਜ਼ਾਈਨ ਚੈੱਕ ਕਰੋ। ਪਹਿਲਾਂ ਮੈਂ ਕਲੋਜ਼ ਕਰਕੇ ਚੈੱਕ ਕਰਾਉਣਾ, ਕਿਉਂਕਿ ਜੋ ਵੀਡੀਓ ਹੈ ਐਂਡਰਾਇਡ 'ਚ ਬਣ ਰਹੀ ਆ, ਸੋ ਗੈਟਅਪ ਹੈ ਜਿਹੜੀ ਉਹ ਦੂਰ ਕਰਕੇ ਨਹੀਂ ਆ ਰਹੀ, ਤੋ ਮੈਂ ਇੱਕ ਵਾਰ ਤੁਹਾਨੂੰ ਕਲੋਜ਼ ਕਰਕੇ ਚੈੱਕ ਕਰਵਾ ਦਿੰਦਾ। ਇਹ ਵਾਲਾ ਦਾ ਹੈਂਡ ਵਰਕ ਹੋਇਆ ਜੀ ਤੇ ਕਰੀਮ ਕਲਰ ਔਰਗੈਂਜ਼ਾ ਫੈਬਰਿਕ ਹੈ। ਪ੍ਰਾਈਸ ਸਿਰਫ 2000 ਹੈ ਇਹਦਾ। ਤੇ ਗੱਲ ਕਰੀਏ ਬਾਟਮ ਦੀ, ਇਹਦੀ ਬਾਟਮ ਆਪਾਂ ਨੇ ਕਰੀ ਆ ਖੀਨ ਖਾਬ ਦੀ, ਜਿਹਦੇ ਤੇ ਹੈਂਡ ਵਰਕ ਕੀਤਾ ਹੋਇਆ ਜੀ ਪ੍ਰੋਪਰ। ਤੇ ਗੱਲ ਕਰੀਏ ਸਲੀਵਸ ਦੀ, ਸਲੀਵਸ ਤੇ ਪ੍ਰੋਪਰ ਹੈਂਡ ਵਰਕ ਹੈ ਜੀ। ਤੇ ਦੁਪੱਟੇ ਦੀ ਗੱਲ ਕਰੀਏ, ਫੋਰ ਸਾਈਡ ਲੈਸ ਲੱਗੀ ਹੈ ਜੀ, ਬਹੁਤ ਹੀ ਪਿਆਰੀ। ਚੈੱਕ ਕਰੋ ਕਿੰਨੀ ਪਿਆਰੀ ਲੈਸ ਲੱਗੀ ਹੈ। ਤੇ ਬੈਸਟ ਪ੍ਰਾਈਸ ਆ, ਸਿਰਫ 2000 ਰੁਪਏ ਰੇਟ ਆ। ਤੇ ਇਹਨਾਂ ਦੇ ਵਿੱਚ ਹੀ ਹੈਂਡ ਵਰਕ ਹੋਊਗਾ ਜੇ ਕਿਸੇ ਨੇ ਕਰਾਉਣਾ ਹੈ। ਤੁਹਾਨੂੰ ਵਿਦ ਫੈਬਰਿਕ ਸਾਰਾ ਕੁਝ 2000 'ਚ ਦੇ ਰਹੇ ਆ। ਤੇ ਆਫਰ ਹੈ, ਮੈਂਨੇ ਬਹੁਤ ਜ਼ਿਆਦਾ ਇਹ ਵਾਲੇ ਡਿਜ਼ਾਈਨ ਤਿਆਰ ਕਰਕੇ ਦਿੱਤੇ ਆ। ਇਹ 'ਚ ਜਿਹੜੇ ਜਿਹੜੇ ਕਲਰ ਨੇ ਮੈਂ ਤੁਹਾਨੂੰ ਸਾਰੇ ਚੈੱਕ ਕਰਵਾਉਂਗਾ। ਬਹੁਤ ਬੈਸਟ ਕੁਆਲਿਟੀ ਦਾ ਸੂਟ ਆ, 2000 ਰੁਪਏ ਸਿਰਫ ਪ੍ਰਾਈਸ ਹੈ ਇਹਦਾ। ਚੈੱਕ ਕਰੋ ਕਿੰਨੀ ਗੈਟਅਪ ਦਾ ਡਿਜ਼ਾਈਨ ਹੈ ਇਹ ਵਾਲਾ। ਨੈਕਸਟ ਕਲਰ ਆਊਗਾ ਇਹ ਵਾਲਾ, ਬਲੂ ਆਊਗੀ, ਨੇਵੀ ਬਲੂ ਇਹਦੀ ਬਾਟਮ ਤੇ ਇਹ ਵਾਲਾ ਆਊਗਾ ਇਹਦਾ ਗਲਾ ਜੀ। ਚੈੱਕ ਕਰੋ ਕਿੰਨਾ ਹੀ ਪਿਆਰਾ ਇਹਦਾ ਕਲਰ ਡਿਜ਼ਾਈਨ ਬਣਿਆ ਹੋਇਆ, ਪ੍ਰੋਪਰ ਹੈਂਡ ਵਰਕ ਹੈ ਜੀ। ਵਾਈਟ ਮੋਤੀ ਦਾ ਵੀ ਕੰਮ ਕਰਿਆ ਇਹਦੇ 'ਚ, ਕੱਟਦਾਨ ਦਾ ਕੰਮ ਆ ਸਾਰਾ। ਬਾਜ਼ੂ ਤੇ ਵੀ ਵਰਕ ਹੈ, ਬਾਟਮ ਤੇ ਵੀ ਵਰਕ ਆ ਗਿਆ। ਗੱਲ ਕਰੀਏ ਨੈਕ ਦੀ, ਕਿੰਨਾ ਹੀ ਪਿਆਰਾ ਹੈਂਡ ਵਰਕ ਹੈ ਜੀ। ਜੇ ਗੱਲ ਕਰੀਏ ਆਪਾਂ ਦੁਪੱਟੇ ਦੀ, ਫੋਰ ਸਾਈਡ ਦੇ ਲੈਸ ਲੱਗੀ ਹੋਈ ਆ ਦੁਪੱਟੇ ਤੇ, ਦੇਖੋ ਕਿੰਨਾ ਪਿਆਰਾ ਆ। ਲਓ ਜੀ, ਤੀਸਰਾ ਕਲਰ ਜਿਹੜਾ ਹੈਗਾ ਇਹ ਵਾਲਾ ਆ, ਕਰੀਮ ਨਾਲ ਗਾਜਰੀ, ਡਾਰਕ ਕਲਰ, ਬਾਟਮ, ਬਾਜ਼ੂ ਸਾਰਾ ਕੁਝ ਵਰਕ ਆ, ਤੁਹਾਨੂੰ ਪਤਾ ਹੀ ਆ। ਦੁਪੱਟਾ ਇਹਦਾ ਵੀ ਫੋਰ ਸਾਈਡ ਲੈਸ ਵਾਲਾ ਹੀ ਹੈ ਜੀ। ਤੇ ਚੈੱਕ ਕਰੋ ਕਿੰਨਾ ਹੀ ਪਿਆਰਾ ਵਰਕ ਹੈ ਜੀ ਇਹਦਾ। ਸਾਰੇ ਤੁਹਾਨੂੰ ਕਲਰ ਚੈੱਕ ਕਰਵਾਤੇ। ਪ੍ਰਾਈਸ ਸਿਰਫ 2000 ਰੁਪਏ ਜੀ ਇਹਦਾ।
ਜਿਹੜਾ ਡਿਜ਼ਾਈਨ ਲੈ ਕੇ ਆਏ ਆ ਨਾ, Malerkotla ਛੱਡੋ, ਫੁੱਲ ਗਾਰੰਟੀ ਹੈ ਜੇ ਤੁਹਾਨੂੰ ਕਿਤੋਂ ਮਿਲ ਜਾਵੇ, ਠੀਕ ਹੈ ਜੀ। ਫੈਬਰਿਕ ਰਹੂਗਾ ਪੂਰੀ ਸੌਫਟ ਵਾਲੀ ਮਸਲੀਨ, ਪੂਰੀ ਸੌਫਟ ਮਸਲੀਨ ਤੇ ਪੈਚ ਲੱਗਿਆ ਹੈ ਮਸਲੀਨ ਦਾ। ਜਿਹੜਾ ਵਰਕ ਕੀਤਾ ਹੈ ਨਾ, ਆਰੀ ਦਾ ਵਰਕ ਕਰਿਆ, ਕੋਈ ਮਸ਼ੀਨੀ ਕੰਪਿਊਟਰ ਆਰੀ ਦਾ ਵਰਕ ਨਹੀਂ ਹੈਗਾ, ਪੂਰਾ ਪਫ ਕੰਪਿਊਟਰ ਵਰਕ ਹੈ। ਦੇਖੋ ਕਿੰਨਾ ਹੀ ਪਿਆਰਾ ਵਰਕ ਹੈ, ਫਿਨਿਸ਼ਿੰਗ ਚੈੱਕ ਕਰੋ। ਤੇ ਗੱਲ ਕਰੀਏ, ਪੈਚ ਇਹ ਲੱਗਿਆ, ਬਾਟਮ ਦੇ ਉੱਪਰ ਵੀ ਆਪਾਂ ਨੇ ਵਰਕ ਕਰਿਆ ਆ। ਦੇਖੋ ਕਿੰਨਾ ਪਿਆਰਾ ਬਾਟਮ ਤੇ ਵਰਕ ਹੈ। ਜਿੰਨਾ ਪਿਆਰਾ ਇਹਦਾ ਵਰਕ ਹੈ ਨਾ, ਮਤਲਬ ਓਨੇ ਹੀ ਸਲੀਵਸ ਇਹਦੇ ਸੋਹਣੇ ਬਣੇ ਆ। ਸਲੀਵਸ ਚੈੱਕ ਕਰੋ, ਸਲੀਵਸ ਤੇ ਵੀ ਵਰਕ ਬਣਾਇਆ ਆਪਾਂ ਨੇ। ਡਿਜ਼ਾਈਨ ਐਡਾ ਹੀ ਸੋਹਣਾ ਇਹਨਾਂ ਦਾ। ਇਹਦੇ ਵਿੱਚੋਂ ਹੋਰ ਵੀ ਕਾਫੀ ਕਲਰ ਤਿਆਰ ਕਰੇ ਆਪਾਂ ਨੇ, ਜਿਵੇਂ ਕਿ ਪੀਚ ਕਲਰ, ਪਿਸਤਾ ਕਲਰ, ਕਾਫੀ ਤਰ੍ਹਾਂ ਦੇ ਇਹਦੇ ਵਿੱਚ ਤਿਆਰ ਕਰੇ ਆ। ਬਹੁਤ ਸੋਹਣਾ ਬਣਿਆ ਸੂਟ ਇਹ। ਪ੍ਰਾਈਸ ਦੀ ਗੱਲ ਕਰੀਏ, ਬਹੁਤ ਬੈਸਟ ਪ੍ਰਾਈਸ ਆ ਤੇ ਪ੍ਰਾਈਸ ਮੈਂ ਲਿਖ ਕੇ ਮੈਂਸ਼ਨ ਕਰ ਦਿੰਦਾ। ਤੇ ਡਿਜ਼ਾਈਨ ਮਤਲਬ ਪੂਰਾ ਏ ਕਲਾਸ ਹੈ, ਜਿਹਨੂੰ ਵੀ ਚਾਹੀਦਾ ਤੁਸੀਂ ਆਰਡਰ ਕਰ ਸਕਦੇ ਹੋ। ਔਰ ਕੈਮਰਿਕ ਦਾ ਡਿਜ਼ਾਈਨ ਲੈ ਕੇ ਆਇਆ, ਕਿੰਨਾ ਹੀ ਪਿਆਰਾ ਡਿਜ਼ਾਈਨ ਹੈ। ਵਰਕ ਫਿਨਿਸ਼ਿੰਗ ਚੈੱਕ ਕਰੋ, ਪਫ ਦੇ ਬਰਾਬਰ ਦਾ ਵਰਕ ਹੈ ਇਹ ਵਾਲਾ। ਪਿਓਰ ਕੈਮਰਿਕ, ਬੇਬੀ ਪਿੰਕ ਕਲਰ ਦਾ ਦੁਪੱਟਾ ਆਊਗਾ। ਪ੍ਰਾਈਸ ਰਹੂਗਾ ਸਿਰਫ 850 ਰੁਪਏ। ਬਾਜ਼ੂ ਔਰ ਬਾਟਮ ਦੋਨੋਂ ਵਰਕ ਆਉਣਗੇ ਜੀ। ਕਲਰਾਂ ਦੀ ਗੱਲ ਕਰੀਏ, ਕਲਰ ਚੈੱਕ ਕਰੋ, ਪੀਚ ਕਲਰ, ਪਿਸਤਾ ਕਲਰ, ਟਮਾਟਰੀ ਰੈੱਡ ਸ਼ੇਡ, ਚਾਰ ਰੰਗ ਨੇ। ਬਾਕੀ ਕਲਰ ਵਿੱਚ ਹੋਰ ਵੀ ਮਿਲ ਜਾਣਗੇ ਤੁਹਾਨੂੰ। ਤੇ ਪ੍ਰਾਈਸ 850 ਰੁਪਏ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਕਿੰਨੀ ਪਿਆਰੀ ਫਿਨਿਸ਼ਿੰਗ ਹੈ ਇਹਦੀ। ਸਿਰਫ 850 ਰੁਪਏ ਰੇਟ ਹੈ ਜੀ। ਬਾਜ਼ੂ ਬਾਟਮ ਤੁਹਾਨੂੰ ਚੈੱਕ ਕਰਵਾ ਦੇਣਾ, ਕਿੰਨੇ ਹੀ ਪਿਆਰੇ ਇਹਦੇ ਬਾਜ਼ੂ ਔਰ ਬਾਟਮ ਬਣੇ ਆ। ਇਹ ਆਊਗਾ ਜੀ ਬਾਜ਼ੂ ਤੇ ਵਰਕ। ਵਰਕ ਦੀ ਫਿਨਿਸ਼ਿੰਗ ਦੇਖ ਲਓ ਕਿੰਨੀ ਸੋਹਣੀ ਹੈ। ਇਹੀ ਆਊਗਾ ਬਾਟਮ ਤੇ ਵੀ ਵਰਕ ਤੁਹਾਨੂੰ, ਆ ਦੇਖੋ। ਪ੍ਰਾਈਸ 850 ਰੁਪਏ ਸਿਰਫ ਔਰ ਸਿਰਫ। ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਡਿਜ਼ਾਈਨ ਹੈ। ਪਿਓਰ ਕਾਟਨ ਦੇ ਉੱਪਰ ਵਰਕ ਹੈ, ਇੱਦਾਂ ਲੱਗਦਾ ਜਿਵੇਂ ਪਫ ਦਾ ਵਰਕ ਹੁੰਦਾ ਹੈ, ਸਾਰਾ ਮਸ਼ੀਨੀ ਵਰਕ ਹੈ। ਪਿਓਰ ਦੇ ਦੁਪੱਟੇ ਦੇ ਨਾਲ ਸਿਰਫ 850 ਰੁਪਏ ਪ੍ਰਾਈਸ ਹੈ ਇਹਦਾ। ਗੱਲ ਕਰੀਏ ਆਪਾਂ ਕਲਰਾਂ ਦੀ, ਇਹ 'ਚ ਤੁਹਾਨੂੰ ਬੋਟਲ ਗ੍ਰੀਨ ਕਲਰ ਮਿਲ ਜੂਗਾ। ਬਾਕੀ ਤੁਹਾਨੂੰ ਕਲਰ ਤਾਂ ਹੋਰ ਵੀ ਮਿਲ ਜਾਣਗੇ, ਤੁਸੀਂ ਡਿਜ਼ਾਈਨ ਕਲਰ ਸਿਲੈਕਟ ਕਰ ਸਕਦੇ ਹੋ। ਤੇ ਵਰਕ ਫਿਨਿਸ਼ਿੰਗ ਤੁਸੀਂ ਚੈੱਕ ਕਰੋ, ਕਿੰਨੀ ਪਿਆਰੀ ਵਰਕ ਫਿਨਿਸ਼ਿੰਗ ਹੈ। ਸਿਰਫ 850 ਰੁਪਏ ਰੇਟ ਹੈ ਜੀ। ਪਿਓਰ ਕਾਟਨ ਫੈਬਰਿਕ ਹੈ, ਦੇਖੋ ਕਿੰਨੀ ਪਿਆਰੀ ਫਿਨਿਸ਼ਿੰਗ ਹੈ ਇਹਦੀ। ਲਓ ਜੀ, ਪ੍ਰਾਈਸ ਦੀ ਗੱਲ ਕਰੀਏ, ਸਿਰਫ ਔਰ ਸਿਰਫ 850 ਰੁਪਏ ਜੀ। ਡਿਜ਼ਾਈਨ ਲੈ ਕੇ ਆਏ ਹਾਂ, ਪੂਰਾ ਜ਼ੈਡ ਬਲੈਕ ਕਲਰ ਦੇ ਵਿੱਚ ਇਹ ਗਲਾ ਬਣਿਆ ਹੈ, ਨਾਲ ਪਿਓਰ ਦੀ ਚੁੰਨੀ ਹੈ ਜੀ। ਕਾਟਨ ਫੈਬਰਿਕ ਆ, ਸਿਰਫ 750 ਰੁਪਏ ਰੇਟ ਆ। ਪਿਓਰ ਦੀ ਚੁੰਨੀ ਨਾਲ ਪਿਓਰ ਕਾਟਨ ਦਾ ਸਟੱਫ ਰਹੂਗਾ, ਸਿਰਫ 750 ਰੁਪਏ ਦੇ ਵਿੱਚ। ਬਾਟਮ ਔਰ ਬਾਜ਼ੂ ਦੋਨੋਂ ਵਰਕ ਆਉਣਗੇ ਜੀ। ਇਹਦੇ ਬਾਟਮ ਬਾਜ਼ੂ ਤੁਹਾਨੂੰ ਦੋਨੋਂ ਚੈੱਕ ਕਰਵਾ ਦਿੰਦਾ। ਆ ਲਓ ਜੀ, ਇਹ ਆਊਗਾ ਜੀ ਬਾਜ਼ੂ ਤੇ ਵਰਕ, ਇਹ ਆਊਗਾ ਜੀ ਬਾਟਮ ਤੇ ਵਰਕ, ਸੇਮ ਹੀ ਵਰਕ ਆਊਗਾ। ਤੇ ਬਹੁਤ ਸੋਹਣਾ ਸੂਟ ਆ, ਸਿਰਫ 750 ਰੁਪਏ ਦੇ ਕਾਟਨ ਦੇ ਵਿੱਚ। ਡਿਜ਼ਾਈਨ ਲੈ ਕੇ ਆਇਆ, ਪਿਓਰ ਕਾਟਨ ਦੇ ਵਿੱਚ ਹੈ ਜੀ, ਪੂਰੀ ਸੌਫਟ ਵਾਲੀ ਜਾਮ ਕਾਟਨ ਰਹੂਗੀ। ਮਸ਼ੀਨੀ ਵਰਕ ਹੈ ਜੀ, ਸਾਰਾ ਉੱਪਰ ਤੱਕ ਵਰਕ ਹੋਇਆ ਬੁੱਟੀਆਂ ਦਾ। ਜੇ ਗੱਲ ਕਰੀਏ ਘੇਰਾ, ਡਬਲ ਘੇਰਾ ਇਹਦਾ ਤੇ ਬਾਜ਼ੂ ਤੋਂ ਵੀ ਵਰਕ ਕੀਤਾ ਆਪਣੇ, ਇਹ ਵਾਲਾ ਬਾਜ਼ੂ ਤੇ ਵਰਕ ਆਊਗਾ। ਕਿੰਨਾ ਪਿਆਰਾ ਡਿਜ਼ਾਈਨ ਆ, ਚੈੱਕ ਕਰੋ। ਇਸ 'ਚ ਤੁਹਾਨੂੰ ਕਲਰ ਮਿਲ ਜਾਣਗੇ। ਪ੍ਰਾਈਸ ਰਹੂਗਾ ਸਿਰਫ ਔਰ ਸਿਰਫ 850 ਰੁਪਏ। ਪਿਓਰ ਦੀ ਚੁੰਨੀ ਦੇ ਨਾਲ ਕੰਟਰਾਸਟ ਦੁਪੱਟੇ ਆਉਣਗੇ 850 ਰੁਪਏ ਦੇ ਵਿੱਚ। ਕਲਰ ਚੈੱਕ ਕਰੋ, ਪਿਸਤਾ ਕਲਰ ਆ ਜਾਊਗਾ, ਲਵੈਂਡਰ ਕਲਰ ਆਊਗਾ, ਪਿੰਕ, ਗ੍ਰੇ ਕਲਰ ਆਪਾਂ ਨੇ ਖੋਲ੍ਹਿਆ ਹੀ ਹੈ ਜੀ। ਇੱਕ ਇਹ ਲਾਈਟ ਪਿਸਤਾ ਕਲਰ ਆ ਜਾਊਗਾ, ਪੀਚ ਕਲਰ ਮਿਲ ਜਾਊਗਾ, ਇੱਕ ਤੁਹਾਨੂੰ ਇਹ 'ਚ ਇਹ ਵਾਲਾ ਸ਼ੇਡ ਮਿਲ ਜਾਊਗਾ ਬਲੂ ਸਟੋਨ ਤੇ। ਬਹੁਤ ਵਧੀਆ ਪ੍ਰਾਈਸ ਦੇ ਵਿੱਚ ਲੈ ਕੇ ਆਇਆ, ਸਿਰਫ 850 ਰੁਪਏ ਵਿੱਚ ਵਿਦ ਪਿਓਰ ਦੁਪੱਟਾ ਜੀ। ਵਰਕ ਫਿਨਿਸ਼ਿੰਗ ਤੁਸੀਂ ਦੇਖ ਹੀ ਲਈ ਹੈ। ਹਲੋ, ਡਿਜ਼ਾਈਨ ਲੈ ਕੇ ਆਇਆ, ਪਿਓਰ ਕਾਟਨ ਦਾ ਡਿਜ਼ਾਈਨ ਆ, ਫੋਰ ਸਾਈਡ ਦੁਪੱਟਾ ਵਰਕ ਆ ਕੋਟਾ ਦਾ ਤੇ ਗਲੇ ਤੇ ਵਰਕ ਆਊਗਾ। ਬਹੁਤ ਸੋਹਣਾ ਫੈਬਰਿਕ ਰਹੂਗਾ, ਜਾਮ ਕਾਟਨ। ਪ੍ਰਾਈਸ ਐਡਾ ਹੀ ਵਧੀਆ, ਸਿਰਫ ਔਰ ਸਿਰਫ 950 ਰੁਪਏ। ਪਿਓਰ ਜਾਮ ਦਾ ਫੈਬਰਿਕ ਆ, ਸਿੰਗਲ ਸੋਲੋ ਪੀਸ ਹੈ ਵਾਲਾ ਚ ਕਲਰ ਨਹੀਂ ਮਿਲਣਗੇ, ਪਲੀਜ਼ ਕਲਰ ਨਾ ਮੰਗਿਓ। ਫੋਰ ਸਾਈਡ ਦੁਪੱਟਾ ਵਰਕ ਆਊਗਾ ਜੀ ਕੋਟਾ ਦਾ। ਬੈਸਟ ਪ੍ਰਾਈਸ ਦਾ, ਜਿਹਨੂੰ ਵੀ ਚਾਹੀਦਾ ਇਹ ਵੀ ਆਰਡਰ ਕਰ ਸਕਦਾ। ਇਹ ਡਿਜ਼ਾਈਨ ਲੈ ਕੇ ਆਇਆ ਪਿਓਰ ਕਾਟਨ ਦੇ ਵਿੱਚ, ਜ਼ੈਡ ਬਲੈਕ ਹੈ ਜੀ, ਪ੍ਰੋਪਰ ਘੇਰਾ ਵਰਕ ਹੈ ਜੀ, ਸਲੀਵਸ ਤੇ ਵੀ ਵਰਕ ਆਊਗਾ, ਇੰਨਾ ਹਾਫ ਵਰਕ ਸਲੀਵਸ ਤੇ ਆਊਗਾ ਇਦਾਂ ਤੇ ਬਹੁਤ ਸੋਹਣਾ। ਤੇ ਨਾਲ ਇਹਦੇ ਪਿਓਰ ਦਾ ਬੇਬੀ ਪਿੰਕ ਕਲਰ ਦਾ ਦੁਪੱਟਾ ਜੋ ਡਾਈ ਤੇ ਗਏ ਆ। ਸੋ ਪਿਛਲੀ ਵਾਰ ਵੀ ਡਿਜ਼ਾਈਨ ਲੈ ਕੇ ਆਇਆ ਸੀਗਾ, ਜੋ ਫੇਮਸ ਡਿਜ਼ਾਈਨ ਹੈ, ਇਹ ਦੁਬਾਰਾ ਵੀ ਆਪਾਂ ਲੈ ਕੇ ਆਏ ਆ। ਤੇ ਗੱਲ ਕਰੀਏ ਇਹਦੇ ਵਿੱਚ ਕਲਰਾਂ ਦੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਕਲਰ 'ਚ ਵੈਸੇ ਤੁਹਾਨੂੰ 6-7 ਮਿਲ ਜਾਣਗੇ ਐਟ ਅ ਟਾਈਮ। ਕਲਰ ਇਹਦੇ ਵਿੱਚ ਕਰੀਮ ਪਿਆ ਆਪਣੇ ਕੋਲ ਤੇ ਇਸ ਤੋਂ ਇਲਾਵਾ ਤੁਹਾਨੂੰ ਬੇਬੀ ਪਿੰਕ ਕਲਰ ਮਿਲ ਜੂਗਾ। ਕਲਰ 'ਚ ਤੁਹਾਨੂੰ ਐਟ ਅ ਟਾਈਮ ਦੋ ਆਪਣੇ ਕੋਲ ਅਵੇਲੇਬਲ ਨੇ। ਬਾਕੀ ਇਹਦੇ ਕਲਰ ਤੁਹਾਨੂੰ ਹੋਰ ਵੀ ਮਿਲ ਜਾਣਗੇ, ਤੁਸੀਂ ਮੇਰੇ ਨਾਲ WhatsApp group 'ਚ ਐਡ ਹੋ ਜਾਓ ਤੇ ਕਲਰ ਤੁਹਾਨੂੰ ਮਿਲਦੇ ਰਹਿਣਗੇ। ਜੇ ਪ੍ਰਾਈਸ ਦੀ ਗੱਲ ਕਰੀਏ, ਸਿਰਫ ਔਰ ਸਿਰਫ 800 ਰੁਪਏ ਰੇਟ ਹੈ ਇਹਦਾ, ਪਿਓਰ ਦੀ ਚੁੰਨੀ ਨਾਲ। ਚਿਕਨ ਲੈ ਕੇ ਆਏ ਹਾਂ, ਬਹੁਤ ਪਿਆਰੀ ਬਾਰਡਰ ਵਾਲੀ ਚਿਕਨ ਹੈ। ਤੇ ਗੱਲ ਕਰੀਏ ਤਾਂ ਆਪਾਂ ਜੇ ਉਹਦੀ ਪਲਾਜ਼ੋ ਬਣ ਜਾਏਗਾ, ਗੱਲ ਕਰੀਏ ਤਾਂ ਸ਼ਰਟ ਦਾ, ਆਪਾਂ ਸ਼ਰਟ ਇਹਦੇ ਨਾਲ ਇਹ ਵਾਲਾ ਲਗਾ ਸਕਦੇ ਹਾਂ, ਬਹੁਤ ਪਿਆਰਾ ਸ਼ਰਟ ਹੈ ਇਹ ਵਾਲਾ। ਤੇ ਗੱਲ ਕਰੀਏ ਇਹਦੇ ਨਾਲ ਆਪਾਂ ਜੇ ਇਹੀ ਸੇਮ ਦੇ ਨਾਲ ਪਲੇਨ ਬਾਟਮ ਚਾਹੀਦੀ ਹੈ, ਸਾਨੂੰ ਪਲੇਨ ਬਾਟਮ ਵੀ ਮਿਲ ਜੂਗੀ। ਪਲੇਨ ਬਾਟਮ ਦੇ ਨਾਲ 850 ਦੀ ਰੇਂਜ 'ਚ ਰਹੂਗਾ। ਜੇ ਤੁਸੀਂ ਚਿਕਨ ਦਾ ਬਾਰਡਰ ਨਾਲ ਇਹ ਵਾਲੀ ਸ਼ਰਟ ਲਾਉਣੀ ਆ ਤਾਂ 1250 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਵਿਦਆਊਟ ਦੁਪੱਟਾ। ਤੇ ਚੈੱਕ ਕਰੋ ਕਿੰਨੇ ਗੈਟਅਪ ਹੈ ਸੂਟ ਦੀ, ਵਰਕ ਫਿਨਿਸ਼ਿੰਗ ਬਹੁਤ ਵਧੀਆ ਆ। ਗੱਲ ਕਰੀਏ ਹੋਰ ਕਲਰ ਦੀ, ਇੱਕ ਤੁਹਾਨੂੰ ਇਹਦੇ 'ਚ ਇਹ ਵਾਲਾ ਕਲਰ ਮਿਲ ਜੂਗਾ ਤੇ ਇੱਕ ਕਲਰ ਤੁਹਾਨੂੰ ਇਹ 'ਚ ਡਾਰਕ ਮੋਰ ਪੰਖੀ ਕਲਰ ਮਿਲ ਜੂਗਾ। ਤੇ ਇਹਦੇ ਨਾਲ ਪਲੇਨ ਸਲਵਾਰ ਨਾਲ ਲਾਉਂਗੇ 850 ਦਾ, ਤੇ ਵਰਕ ਨਾਲ ਲਓਗੇ, ਮੀਨਸ ਇਹ ਵਾਲੀ ਬਾਟਮ ਲਓਗੇ ਤੁਸੀਂ ਤਾਂ ਤੁਹਾਨੂੰ ਪੈਣਾ 1250 ਰੁਪਏ ਦਾ, ਠੀਕ ਹੈ ਜੀ। ਸੋ ਬੈਸਟ ਪ੍ਰਾਈਸ ਆ, ਜੇ ਕਿਸੇ ਕਸਟਮਰ ਨੂੰ ਚਾਹੀਦਾ ਤੁਸੀਂ ਆਰਡਰ ਕਰ ਸਕਦੇ ਹੋ। ਔਰ ਇੱਕ ਗੱਲ ਔਰ, ਇਹ ਬੰਦੇ ਨੇ ਤੁਹਾਡੇ ਵੀਡੀਓ ਦੇ ਵਿੱਚ ਆਉਣਾ ਸੀ, ਖੁਸ਼ ਹੋ ਗਿਆ ਮੁੰਡਾ, ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਹਿ ਰਿਹਾ ਸੀ ਕਿ ਮੈਂ ਕਹਿੰਦਾ ਮੈਂ ਫੇਮਸ ਹੋਣਾ। ਹੱਸ ਕੇ ਦਿਖਾ ਦੇ ਪੁੱਤ। ਹੇ। ਸੋ ਜੇ ਕਿਸੇ ਨੂੰ ਚਾਹੀਦਾ ਆਰਡਰ ਕਰ ਸਕਦੇ ਹੋ। ਹਾਂਜੀ, thank you so much ਜਿਨ੍ਹਾਂ ਨੇ ਲਾਸਟ ਤੱਕ ਵਾਚ ਕਰੀ ਹੈ। ਸੋ ਮੈਂ ਵੀਡੀਓ ਵਿੱਚ ਦੱਸਣਾ ਚਾਹ ਰਿਹਾ, ਐਂਡ ਦੇ ਵਿੱਚ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਜ਼ਰੂਰ ਜਾਈਓ। ਔਰ ਜੇ ਕਿਸੇ ਨੇ, ਮੇਰੀ ਭੈਣ ਨੇ, ਮੇਰੇ ਬ੍ਰਦਰ ਨੇ, ਕਿਸੇ ਨੇ ਵੀ ਪ੍ਰਮੋਸ਼ਨ ਕਰਵਾਉਣੀ ਹੈ ਫ੍ਰੀ ਦੇ ਵਿੱਚ, ਤੁਸੀਂ ਆਪਣੀ ਚੈਨਲ ਦੀ, ਆਪਣੇ ਕੋਈ ਵੀ ਕੋਈ ਕੰਮ ਦੀ ਹੈ, ਫ੍ਰੀ ਦੇ ਵਿੱਚ ਤੁਸੀਂ ਪ੍ਰਮੋਸ਼ਨ ਕਰਵਾ ਸਕਦੇ ਹੋ, ਆਪਣੇ ਕੋਲ ਅਵੇਲੇਬਲ ਹੈ। Thank you so much watch ਕਰਨ ਲਈ। ਸੋ ਇੱਕ ਇਹਨੂੰ ਮਿਲ ਲਓ, ਬੰਦਾ ਖੁਸ਼ ਹੋ ਜਾਏਗਾ ਸਾਡਾ ਇਹ। Thank you so much.